ਸਿਰਫ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਹਮੇਸ਼ਾ ਸੌਤੇਲਾ ਵਿਵਹਾਰ, ਇਹ ਕਿਉਂ? ਇਹ ਪੁੱਛਣਾ ਚਾਹਨਾ ਇਹ ਸੁੱਤੀ ਸਰਕਾਰ ਨੂੰ। ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਵਾਅਦੇ ਤੁਸੀਂ ਕੀਤੇ ਸੀਗੇ ਕਿ ਅਸੀਂ ਹਿੰਦੂਆਂ ਦੀ ਸੁਰੱਖਿਆ ਸੁਰੱਖਿਅਤ ਕਰਾਂਗੇ।
ਹੱਕ ਲਵਾਂਗੇ ਅੱਕੇ ਨਾਲ, ਇਨਸਾਫ ਲਵਾਂਗੇ ਅੱਕੇ ਨਾਲ।
ਮਤਲਬ ਦੇਖੋ ਕਿੰਨੀ ਥ੍ਰੈਟ ਆ ਰਹੀ, ਧਮਕੀਆਂ ਆ ਰਹੀਆਂ। ਅਮਿਤ ਜੀ ਦੇਖ ਲਾਂਗੇ, ਮੁਕੇਰੀਆਂ ਤੇ ਦੇਖ ਲਾਂਗੇ, ਮਤਲਬ ਸ਼ਰੇਆਮ ਗੁੰਡਾਗਰਦੀ। ਮੈਂ ਕਹਿੰਦਾ ਪੰਜਾਬ ਦੇ ਵਿੱਚ ਨਾ ਕੋਈ ਹਿੰਦੂ ਸੇਫ ਹੈ, ਨਾ ਤੇ ਮੇਰੇ ਸ਼ਿਵ ਸੈਨਿਕ ਸੇਫ ਹੈ। ਸਰਕਾਰ ਸੋਚਦੀ ਹੋਏਗੀ ਕਿਤੇ ਸ਼ਿਵ ਸੈਨਾ ਵਾਲੇ ਅਲੱਗ-ਅਲੱਗ ਵੰਡੇ ਹੋਏ ਆ, ਇਹ ਭੁਲੇਖਾ ਹੈ ਸਰਕਾਰ ਦਾ। ਸ਼ਿਵ ਸੈਨਿਕ ਹਮੇਸ਼ਾ ਇੱਕ ਨੇ ਔਰ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ।
ਜਿਹੜੀ ਮੰਗਾਂ ਸੀਗੀਆਂ ਜਥੇਬੰਦੀ ਦੀਆਂ, ਉਹ ਸਰਕਾਰ ਦੇ ਲੋਕਲ ਪ੍ਰਸ਼ਾਸਨ ਨੇ ਮੰਨ ਲਈਆਂ ਔਰ ਐਕਸੀਆ ਗ੍ਰਾਂਟ ਜਿਹੜਾ ਉਹ ਇਹਨਾਂ ਨੂੰ ਪੰਜ ਲੱਖ ਰੁਪਏ ਫੌਰੀ ਤੌਰ ਤੇ ਭੋਗ ਦੇ ਦੌਰਾਨ ਦੇਣਗੇ, ਨੌਕਰੀ ਦੇਣ ਦਾ ਵਾਅਦਾ ਕੀਤਾ।
ਮੈਂ ਕੁਝ ਕਿਸੇ ਸਿਕਿਉਰਿਟੀ ਨੂੰ ਦੇਣ ਜੋਗੀ ਨਹੀਂ, ਕੱਲ ਨੂੰ ਮੇਰੇ ਕੋਲ ਕੋਈ ਤਨਖਾਹਾਂ ਨਾ ਪਾਲਿਆ ਜੇ। ਨਹੀਂ ਨਹੀਂ, ਮੇਰਾ ਤਾਂ ਘਰ ਹੀ ਰੁੜ ਗਿਆ, ਮੇਰਾ ਤਾਂ ਘਰ ਹੀ ਰੁੜ ਗਿਆ।
ਬਟ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਅਕਿਊਜ਼ ਹੈਗੇ ਨੇ, ਅਸੀਂ ਇਹਨਾਂ ਦੇ ਉੱਪਰ ਕੰਟੀਨਿਊ ਰੇਡ ਕਰਦੇ ਪਏ ਹੈਗੇ ਆ ਤੇ ਅਸੀਂ ਜਲਦੀ ਇਹਨਾਂ ਨੂੰ ਪਕੜ ਲਵਾਂਗੇ।
ਸਰ, ਜਿਸ ਤਰ੍ਹਾਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜੇ ਅਕਿਊਜ਼ ਹੈਗੇ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਐਕਸੈਪਟ ਕੀਤਾ ਇਹ, ਤੇ ਹਾਲੇ ਸਰ ਪੁਲਿਸ ਦੇ ਹੱਥ ਸਰ ਕੀ ਕੁਝ ਲੱਗਿਆ ਸਰ ਹਲੇ?
ਨਹੀਂ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ। ਜਿਹੜੇ ਇਨਵੈਸਟੀਗੇਸ਼ਨ ਜੋ ਵੀ ਕੁਝ ਆਏਗਾ, ਅਸੀਂ ਉਸ ਮੁਤਾਬਿਕ ਕਾਰਵਾਈ ਕਰਾਂਗੇ।
ਮੋਗਾ ਪ੍ਰਸ਼ਾਸਨ ਹਾਏ ਹਾਏ, ਮੋਗਾ ਪ੍ਰਸ਼ਾਸਨ ਹਾਏ ਹਾਏ, ਮੁਰਦਾਬਾਦ।
ਦੇਖੋ ਸ਼ਰੇਆਮ ਪੰਜਾਬ 'ਚ ਗੁੰਡਾਗਰਦੀ, ਇਹ ਗੁੰਡਾਗਰਦੀ ਦਾ ਨੰਗਾ ਨਾਚ। ਹਮੇਸ਼ਾ ਨਿਸ਼ਾਨਾ ਕਿਹਨੂੰ ਬਣਾਇਆ ਜਾ ਰਿਹਾ? ਸ਼ਿਵ ਸੈਨਿਕਾਂ ਨੂੰ, ਹਿੰਦੂਆਂ ਨੂੰ। ਸਰਕਾਰ ਮੋਕ
ਨਹੀਂ ਨਹੀਂ
ਸਰਕਾਰ ਮੌਨ ਬਿਲਕੁਲ ਅੱਖਾਂ ਬੰਦ ਕਰਕੇ ਸੁੱਤੀ ਵੀ ਆ। ਮਾਨ ਸਾਹਿਬ ਤੇ ਆਰਾਮ ਨਾਲ ਸੋ ਰਹੇ ਨੇ ਆਰਾਮ ਨਾਲ ਰਾਤ। ਕਿ ਦੇਖੋ ਕਿੱਦਾਂ ਸ਼ਰੇਆਮ ਮੋਗਾ ਦੇ ਵਿੱਚ ਤਿੰਨ ਤਿੰਨ ਵਾਰੀ ਰਾਤ ਗੋਲੀਆਂ ਚੱਲਣੀਆਂ, ਹਜੇ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਕੋਈ ਵੀ ਮੰਤਰੀ ਬਿਲਕੁਲ ਇੱਥੇ ਆ ਪੁੱਛਣ ਨਹੀਂ ਆਇਆ, ਕਿਉਂਕਿ ਇਹ ਹਿੰਦੂ ਹੈ, ਹਿੰਦੂਆਂ ਨੂੰ ਕੋਈ ਨਹੀਂ ਪੁੱਛਣ ਆਂਦਾ। ਵੋਟਾਂ ਲੈਣੀਆਂ ਆਪਾਂ ਹਿੰਦੂਆਂ ਦੀਆਂ, ਪੰਜਾਹ ਪਰਸੈਂਟ ਆਪਾਂ ਵੋਟਾਂ ਹਿੰਦੂਆਂ ਦੀ ਲੈ ਕੇ ਫਿਰ ਧੱਕੇਸ਼ਾਹੀ ਕਿਹਦੇ ਨਾਲ? ਸਿਰਫ ਹਿੰਦੂਆਂ ਨਾਲ। ਮਤਲਬ ਪੁੱਛਿਆ ਜਾਵੇ ਚਾਹੇ ਸੈਂਟਰ 'ਚ ਬੈਠੀ ਮੋਦੀ ਸਰਕਾਰ ਵੀ, ਕਿਆ ਇਹਨਾਂ ਦੇ ਨੁਮਾਇੰਦੇ ਜਿਹੜੇ ਪੰਜਾਬ 'ਚ ਹੈਗੇ ਨੇ ਬੀਜੇਪੀ ਵਾਲੇ, ਉਹਨਾਂ ਦੀ ਅੱਖਾਂ ਬੰਦ ਹੈ? ਆਰਐਸਐਸ ਦੀ ਅੱਖਾਂ ਬੰਦ ਹੈ? ਕਿਉਂ ਪੰਜਾਬ 'ਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਮਤਲਬ ਇਹ ਸਰਕਾਰ ਦੀ ਅੱਖਾਂ ਖੋਲ੍ਹਣ ਨੂੰ ਪਿਛਲੀ ਦਿਨੀ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਲੁਧਿਆਣਾ ਦੇ ਵਿੱਚ ਬੰਬ ਕਾਂਡ, ਉਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਸੁਧੀਰ ਕੁਮਾਰ ਸੂਰੀ ਦੇ ਹਮਲਾ, ਉਸ ਤੋਂ ਪਹਿਲਾਂ ਤੁਸੀਂ ਦੇਖੋ ਕਈ ਵਾਰੀ ਤੁਸੀਂ ਦੇਖੋ ਕਿ ਹਰ ਮਹੀਨੇ ਕੋਈ ਨਾ ਕੋਈ ਇਹੋ ਜਿਹੇ ਅੱਤਵਾਦੀ ਮੋਡਿਊਲ ਫੜੇ ਜਾਂਦੇ ਕਿ ਜਿਸ 'ਚ ਸਿਰਫ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਹਮੇਸ਼ਾ ਸੌਤੇਲਾ ਵਿਵਹਾਰ, ਇਹ ਕਿਉਂ? ਇਹ ਪੁੱਛਣਾ ਚਾਹਨਾ ਇਹ ਸੁੱਤੀ ਸਰਕਾਰ ਨੂੰ। ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਵਾਅਦੇ ਤੁਸੀਂ ਕੀਤੇ ਸੀਗੇ ਕਿ ਅਸੀਂ ਹਿੰਦੂਆਂ ਦੀ ਸੁਰੱਖਿਆ ਸੁਰੱਖਿਅਤ ਕਰਾਂਗੇ। ਮੈਂ ਕੱਲ ਜਲੰਧਰ ਜਾਣਾ, ਕਮਿਸ਼ਨਰ ਸਾਹਿਬ ਨੂੰ ਮਿਲਦਾ ਤੇ ਉੱਥੇ ਕੀ ਲੋਲੀਪੌਪ ਮਿਲਦਾ? ਮੇਰੇ ਜਲੰਧਰ ਦੇ ਸ਼ਿਵ ਸੈਨਿਕ, ਮਤਲਬ ਦੇਖੋ ਕਿੰਨੀ ਥ੍ਰੈਟ ਆ ਰਹੀ, ਧਮਕੀਆਂ ਆ ਰਹੀਆਂ। ਅਮਿਤ ਜੀ ਦੇਖ ਲਾਂਗੇ, ਮੁਕੇਰੀਆਂ ਤੇ ਦੇਖ ਲਾਂਗੇ, ਮਤਲਬ ਸ਼ਰੇਆਮ ਗੁੰਡਾਗਰਦੀ। ਮੈਂ ਕਹਿੰਦਾ ਪੰਜਾਬ ਦੇ ਵਿੱਚ ਨਾ ਕੋਈ ਹਿੰਦੂ ਸੇਫ ਹੈ, ਨਾ ਤੇ ਮੇਰੇ ਸ਼ਿਵ ਸੈਨਿਕ ਸੇਫ ਹੈ। ਸਰਕਾਰ ਸੋਚਦੀ ਹੋਏਗੀ ਕਿਤੇ ਸ਼ਿਵ ਸੈਨਾ ਵਾਲੇ ਅਲੱਗ-ਅਲੱਗ ਵੰਡੇ ਹੋਏ ਆ, ਇਹ ਭੁਲੇਖਾ ਹੈ ਸਰਕਾਰ ਦਾ। ਸ਼ਿਵ ਸੈਨਿਕ ਹਮੇਸ਼ਾ ਇੱਕ ਨੇ ਔਰ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ।
ਕੀ ਮੰਗ ਹੈ? ਪਰਿਵਾਰ ਦੀ ਮੰਗ ਹੈ ਕਿ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਬਾਰਾਂ।
ਮੰਗ ਸਾਡੀ ਇਹੀ ਹੈ, ਦੋਸ਼ੀਆਂ ਨੂੰ ਚਲੋ ਇਹ ਚੀਜ਼ ਲੱਗ ਜੀ ਗ੍ਰਿਫਤਾਰ, ਮਾਨ ਸਾਹਿਬ ਨੂੰ ਆਉਣਾ ਚਾਹੀਦਾ ਇੱਥੇ। ਮਾਨ ਸਾਹਿਬ ਜਦੋਂ ਕੋਈ ਹੋਰ ਕਾਂਡ ਹੋਇਆ ਹੋਵੇ, ਕੋਈ ਹੋਰ ਚੀਜ਼ ਤੇ ਪਹੁੰਚੇ, ਉਹ ਤਾਂ ਮਿੰਟੋ ਮਿੰਟ ਮਾਨ ਸਾਹਿਬ ਕਹਿੰਦੇ ਆ ਕਿ ਇੱਕ ਕਰੋੜ ਰੁਪਈਆ ਮੈਂ ਉਸ ਪਰਿਵਾਰ ਨੂੰ ਦੇ ਰਿਹਾ। ਕਿਆ ਮਾਨ ਸਾਹਿਬ ਇਹ ਤੁਹਾਡੇ ਪੰਜਾਬ ਦਾ ਹਿੰਦੂ ਨਹੀਂ ਹੈ? ਤੁਹਾਨੂੰ ਨਜ਼ਰ ਨਹੀਂ ਆਉਂਦਾ? ਜਾਂ ਡੀਸੀ ਸਾਹਿਬ ਜਿਹੜੇ ਮੋਗਾ ਦੇ ਐਸਡੀਐਮ ਸਾਹਿਬ, ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? ਇਹ ਤੁਹਾਡੇ ਪੰਜਾਬ ਦਾ ਹਿੰਦੂ ਨਹੀਂ ਹੈ? ਤੁਸੀਂ ਸਰਕਾਰ ਤੱਕ ਆਵਾਜ਼ ਨਹੀਂ ਪਹੁੰਚਾ ਸਕਦੇ? ਮੈਂ ਤੁਹਾਡੇ ਚੈਨਲ ਰਾਹੀਂ ਇਹ ਆਵਾਜ਼ ਪਹੁੰਚਾ ਰਿਹਾ ਕਿ ਆਓ, ਇਹ ਪੰਜਾਬ ਦਾ ਹਿੰਦੂ ਤੁਹਾਨੂੰ ਪੰਜਾਹ ਪਰਸੈਂਟ ਵੋਟਾਂ ਪਾਈਆਂ, ਹੁਣ ਕਿਉਂ ਸੁੱਤੇ ਹੋ? ਹੁਣ ਤੇ ਜਾਗੋ। ਜੇ ਹੁਣ ਨਹੀਂ ਜਾਗੋਗੇ ਤਾਂ ਹਿੰਦੂਆਂ ਨੇ ਤੁਹਾਨੂੰ ਵੋਟ ਨਹੀਂ ਪਾਣੀ। ਇਸ ਲਈ ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤੇ ਅੱਜ ਪੰਜਾਬ ਤੇ ਸਾਨੂੰ ਰੋਜ਼ ਮੁਜ਼ਾਹਰੇ ਧਰਨੇ ਬਿਲਕੁਲ ਨਾ ਲਾਣੇ ਪੈਂਦੇ, ਸਾਨੂੰ ਇਨਸਾਫ ਲਈ ਧਰਨਿਆਂ ਤੇ ਨਾ ਬਹਿਣਾ ਪੈਂਦਾ। ਇਸ ਲਈ ਮੈਂ ਕਹਿੰਦਾ ਜਾਗੋ ਹਿੰਦੂ ਜਾਗੋ, ਹੁਣ ਨਾ ਜਾਗੋਗੇ ਤਾਂ ਫਿਰ ਕਦੋਂ ਜਾਗੋਗੇ?
ਸਾਨੂੰ ਪਤਾ ਲੱਗਿਆ, ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ, ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਝ ਬਦਮਾਸ਼ਾਂ ਦੁਆਰਾ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਅਸੀਂ ਪਾਰਟੀ ਨਾਲ ਤਾਲਮੇਲ ਕੀਤਾ, ਕੀ ਹੋਇਆ, ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ। ਕਾਰਨ ਕੋਈ ਪਤਾ ਨਹੀਂ ਲੱਗਿਆ, ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ। ਬਸ ਅਸੀਂ ਦੋ ਘੰਟੇ ਦਾ ਟਾਈਮ ਦੇ ਦਿਓ। ਮੰਗਾ ਜੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਨਾਲ ਜੋ ਹੈ ਕਿ ਸ- ਰੱਖਦੇ ਤਾਲੁਕ, ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਥੇ ਇੱਥੇ। ਕਿਉਂਕਿ ਪੁਲਿਸ ਤੋਂ ਰਾਤ ਨੂੰ ਹੋਇਆ ਹੋਵੇ, ਇਤਨਾ ਵੱਡਾ ਹਾਦਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀ ਹੋ, ਹਲੇ ਪੁਲਿਸ ਦੋ ਦੋ ਚਾਰ ਚਾਰ ਘੰਟੇ ਦੀ ਟਾਈਮ ਮੰਗ ਰਹੀ ਹੈ। ਮੈਂ ਤੁਹਾਡੇ ਇੱਕ ਜਾਣਕਾਰੀ ਚ ਦੇ ਦੇਣਾ, ਇਦੋਂ ਕੁਝ ਟਾਈਮ ਪਹਿਲੇ ਮੰਗਾ ਜੀ ਦਾ ਇਹ ਡੀਜੀਪੀ ਵੱਲੋਂ ਜੋ ਕਿ ਇੱਕ ਇਨਕੁਆਇਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਿਟੀ ਦਿੱਤਾ ਜਾਵੇ। ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ, ਮੈਂ ਕਿਹਾ ਇਹਨੂੰ ਸਿਕਿਉਰਿਟੀ ਦੀ ਲੋੜ ਹੈਗੀ, ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ। ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਣਾ ਸੀ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਗਾ ਦੇ ਪਰਿਵਾਰ ਨੂੰ ਘੱਟੋ ਘੱਟ ਇੱਕ ਕਰੋੜ ਰੁਪਏ ਦੀ ਜੋ ਕਿ ਰਾਸ਼ੀ ਦਿੱਤੀ ਜਾਵੇ।
ਜਿਹੜੀ ਮੰਗਾਂ ਸੀਗੀਆਂ ਜਥੇਬੰਦੀ ਦੀਆਂ, ਉਹ ਸਰਕਾਰ ਦੇ ਲੋਕਲ ਪ੍ਰਸ਼ਾਸਨ ਨੇ ਮੰਨ ਲਈਆਂ ਔਰ ਐਕਸੀਆ ਗ੍ਰਾਂਟ ਜਿਹੜਾ ਉਹ ਇਹਨਾਂ ਨੂੰ ਪੰਜ ਲੱਖ ਰੁਪਏ ਫੌਰੀ ਤੌਰ ਤੇ ਭੋਗ ਦੇ ਦੌਰਾਨ ਦੇਣਗੇ, ਨੌਕਰੀ ਦੇਣ ਦਾ ਵਾਅਦਾ ਕੀਤਾ। ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਗੇ ਜਲਦੀ ਜਲਦੀ। ਅਜਿਹੀਆਂ ਜਿਹੜੀਆਂ ਮੰਗਾਂ ਸੀ, ਉਹ ਧਰਨੇ ਤੋਂ ਬਾਅਦ ਸਵੀਕਾਰ ਕੀਤੀਆਂ। ਹਾਂ, ਬੋਡੀ ਦਾ ਜਿਹੜਾ ਪੋਸਟਮਾਰਟਮ ਕਰਨ ਲਈ ਵੀ ਪਰਿਵਾਰ ਤਿਆਰ ਹੋਇਆ ਔਰ ਉਹਨਾਂ ਦੀ ਜਥੇਬੰਦੀ ਦੇ ਲੋਕ ਜਾ ਕੇ ਪੋਸਟਮਾਰਟਮ ਕਰਾਉਣਗੇ ਔਰ ਸੰਸਕਾਰ ਹੋਏਗਾ।
ਇਹ ਜੋ ਧਰਨਾ ਹੁਣ ਇਹ ਚੱਕਿਆ ਗਿਆ ਹੈਗਾ, ਜਿਹੜਾ ਕੱਲ ਦੇ ਮਰਡਰ ਕੇਸ ਤੋਂ ਬਾਅਦ ਜਿਹੜਾ ਇਹ ਧਰਨਾ ਲੱਗਿਆ ਸੀ, ਇਸ ਵਿੱਚ ਜਦੋਂ ਡੀਸੀ ਆਫਿਸ ਵੱਲੋਂ ਜਿਹੜੀ ਹੈਗੀ ਹੈ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਿਹੜੀ ਇਹਨਾਂ ਨੂੰ ਬਣਦੀ ਜਿਹੜੀ ਵੀ ਇਹਨਾਂ ਦੀ ਬਣਦੀ ਹੈਗੀ ਹੈ ਸਹਾਇਤਾ, ਮਾਲੀ ਸਹਾਇਤਾ ਕੀਤੀ ਜਾਏਗੀ ਜਾਂ ਇਹਨਾਂ ਨੂੰ ਇੱਕ ਜਿਹੜੀ ਹੈਗੀ ਇੱਕ ਇਹਨਾਂ ਨੂੰ ਡੀਸੀ ਕੋਟੇ ਵਿੱਚੋਂ ਇੱਕ ਨੌਕਰੀ ਦਿੱਤੀ ਜਾਏਗੀ, ਜਿਹੜੀ ਮ- ਪਰਿਵਾਰਕ ਦੀ ਮਾਲੀ ਸਹਾਇਤਾ ਨੂੰ ਦੇਖਦੇ ਹੋਏ।
ਸਰ, ਅਮਾਉਂਟ ਕੋਈ ਫਿਕਸ ਕੀਤੀ ਗਈ ਹੈ ਸਰ?
ਨਹੀਂ, ਉਹਦੇ ਬਾਰੇ ਐਸਡੀਐਮ ਸਾਹਿਬ ਵੀ ਤੁਹਾਨੂੰ ਦੱਸ ਸਕਦੇ ਹੈਗੇ ਆ, ਬਟ ਮੈਂ ਇਹ ਕਹਿਣਾ ਚਾਹਾਂਗਾ, ਜਿਹੜੇ ਅਕਿਊਜ਼ ਹੈਗੇ ਨੇ, ਅਸੀਂ ਇਹਨਾਂ ਦੇ ਉੱਪਰ ਕੰਟੀਨਿਊ ਰੇਡ ਕਰਦੇ ਪਏ ਹੈਗੇ ਆ ਤੇ ਅਸੀਂ ਜਲਦੀ ਇਹਨਾਂ ਨੂੰ ਪਕੜ ਲਵਾਂਗੇ।
ਸਰ, ਜਿਸ ਤਰ੍ਹਾਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜੇ ਅਕਿਊਜ਼ ਹੈਗੇ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਐਕਸੈਪਟ ਕੀਤਾ ਇਹ, ਤੇ ਹਾਲੇ ਸਰ ਪੁਲਿਸ ਦੇ ਹੱਥ ਸਰ ਕੀ ਕੁਝ ਲੱਗਿਆ ਸਰ ਹਲੇ?
ਨਹੀਂ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ। ਜਿਹੜੇ ਇਨਵੈਸਟੀਗੇਸ਼ਨ ਜੋ ਵੀ ਕੁਝ ਆਏਗਾ, ਅਸੀਂ ਉਸ ਮੁਤਾਬਿਕ ਕਾਰਵਾਈ ਕਰਾਂਗੇ।
ਸਰ, ਹਲੇ ਗ੍ਰਿਫਤਾਰੀ ਕੋਈ ਹੋ ਪਾਈ ਹੈ ਸਰ?
ਨਹੀਂ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ, ਪਰ ਸਾਡੀ ਰੇਡ ਚੱਲਦੀ ਪਈ ਹੈ, ਜਲਦੀ ਗ੍ਰਿਫਤਾਰੀ ਹੋ ਜਾਏਗੀ।
ਸਰ, ਹੁਣ ਨੈਸ਼ਨਲ ਹਾਈਵੇ ਖਾਲੀ ਕਰਾ ਦਿੱਤਾ?
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਸਾਰਾ ਹਾਈਵੇ ਚੱਲ ਪਿਆ ਹੈਗਾ ਤੇ ਟ੍ਰੈਫਿਕ ਸਮੂਥ ਚੱਲਦਾ ਪਿਆ ਹੈਗਾ।